ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਆਪਾਂ ਬਹੁਤ ਸੋਹਣੀ ਤੇ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਜਿਹੜੀਆਂ ਭੈਣਾਂ ਨੇ ਹਜੇ ਤੱਕ ਨਹੀਂ ਕਰਿਆ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਜੀ। ਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਫਿਰ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਮਿਲ ਜੂਗੀ ਜੀ। ਜਿਹੜੀ ਵੀ ਵੀਡੀਓ ਅਸੀਂ ਪਾਵਾਂਗੇ, ਤੁਹਾਡੇ ਕੋਲ ਸਾਰਿਆਂ ਤੋਂ ਪਹਿਲਾਂ ਪਹੁੰਚ ਜੂਗੀ। ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ। ਤੇ ਇੱਕ ਪਲੀਜ਼ ਕਮੈਂਟ ਜ਼ਰੂਰ ਕਰ ਲਿਆ ਕਰੋ, ਕੋਈ ਵੀ ਉਹਦੇ ਤੇ ਖਰਚਾ ਨਹੀਂ ਆਉਂਦਾ ਜੀ ਤੁਹਾਡਾ। ਕਮੈਂਟ ਜ਼ਰੂਰ ਕਰ ਦਿਆ ਕਰੋ, ਸਾਨੂੰ ਉਹਦੇ ਨਾਲ ਬਹੁਤ ਹੌਸਲਾ ਮਿਲਦਾ ਜੀ ਤੁਹਾਡੇ ਇੱਕ ਕਮੈਂਟ ਨਾਲ। ਤੇ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਦਿਖਾਏ ਆ ਜੀ ਆਪਾਂ ਵੀਡੀਓ ਦੇ ਵਿੱਚ, ਤੇ ਆਪਣੇ ਨਾਲ ਤੁਸੀਂ ਜ਼ਰੂਰ ਐਂਡ ਤੱਕ ਜੁੜੇ ਰਹੋ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੀਆਂ ਭੈਣਾਂ ਦਾ, ਜਿਹੜੀਆਂ ਸਾਡੀ ਵੀਡੀਓ ਨੂੰ ਦੇਖ ਰਹੀਆਂ ਤੇ ਜਿਹੜੀਆਂ ਸਾਡੇ ਚੈਨਲ ਤੇ ਆ ਕੇ ਸਾਡੀ ਵੀਡੀਓ ਨੂੰ ਦੇਖ ਰਹੇ ਆ ਜੀ। ਸਾਰੀਆਂ ਭੈਣਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇਹ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਨੀਡਲ ਵਰਕ ਦਾ ਸੂਟ ਆਊਗਾ ਜੀ। ਇਸ ਤਰ੍ਹਾਂ ਇਹਦੇ ਤੇ ਡਾਰਕ ਗ੍ਰੀਨ ਸ਼ੇਡ ਹੈ ਜੀ ਸੂਟ ਦਾ, ਡਾਰਕ ਮੂੰਗੀਆ ਗ੍ਰੀਨ ਸ਼ੇਡ ਹੈ ਜੀ ਸੂਟ ਦਾ। ਤੇ ਇਹਦੇ ਉੱਪਰ ਆਪਾਂ ਕੱਚਾ ਪੀਲਾ ਜਿਹਾ ਕਲਰ ਦਾ ਥਰੈਡ ਲਾ ਕੇ ਆਪਾਂ ਇਹਦੇ ਤੇ ਬਹੁਤ ਮਿੱਠਾ ਜਿਹਾ ਪੀਲਾ ਹੁੰਦਾ ਜਿਹੜਾ ਜੀ, ਉਹਦਾ ਆਪਾਂ ਵਰਕ ਕਰਿਆ ਜੀ। ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ। ਉੱਪਰ ਤੱਕਰ ਇਸ ਤਰ੍ਹਾਂ ਜਾਊਗਾ ਜੀ ਵਰਕ। ਸਾਰੀ ਸਾਰੀ ਸ਼ਰਟ ਦੇ ਉੱਪਰ ਬੂਟੀਆਂ ਪਾਈਆਂ ਜੀ ਇਸ ਤਰ੍ਹਾਂ। ਤੇ ਇਹ ਬਾਜੂ ਦਾ ਕੰਮ ਆ ਜਾਊਗਾ ਜੀ, ਇਹ ਬਾਜੂ ਦਾ ਕੰਮ ਆ ਜਾਊਗਾ। ਤੇ ਸਾਰੀ ਬਾਟਮ ਤੇ ਵੀ ਆਪਾਂ ਇਸੇ ਤਰ੍ਹਾਂ, ਬਾਟਮ ਤੇ ਵੀ ਇਹਦੇ ਤੇ ਵਰਕ ਹੋਇਆ, ਇਹ ਬਾਟਮ ਦਾ ਵਰਕ ਆ ਜਾਊਗਾ ਜੀ। ਸਟ੍ਰੇਟ ਬਾਟਮ ਰੈਡੀ ਕਰੀ ਹੈ ਜੀ ਇਹਦੇ ਨਾਲ, ਤੇ ਨਾਲ ਆਪਾਂ ਇਹਦੇ ਦੁਪੱਟਾ ਵੀ ਰੈਡੀ ਕਰਿਆ ਜੀ। ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ ਜੀ। ਦੁਪੱਟਾ ਇਹ ਆਪਣਾ ਹੈਗਾ ਜੀ ਬਰਬਰੀ ਕਾਟਨ ਦਾ, ਜਮਾਂ ਜਿਵੇਂ ਦਾ ਸਟੱਫ ਹੈ ਜੀ, ਉਸੇ ਤਰ੍ਹਾਂ ਦਾ ਹੀ ਦੁਪੱਟਾ ਆਪਾਂ ਇਹਦੇ ਨਾਲ ਮੈਚਿੰਗ ਕਰੀ ਹੈ। ਬਰਬਰੀ ਕਾਟਨ ਦਾ ਸੂਟ ਹੈ ਜੀ, ਬਰਬਰੀ ਕਾਟਨ ਦਾ ਹੀ ਦੁਪੱਟਾ ਹੈ। ਫੋਰ ਸਾਈਡ ਲੈਸ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਪਿਆਰਾ ਫਿਨਿਸ਼ਿੰਗ ਹੋ ਕੇ ਇਹ ਦੁਪੱਟਾ ਰੈਡੀ ਹੋਇਆ। ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਇਆ ਜੀ। ਇਹ ਨੀਡਲ ਵਰਕ ਦਾ ਆਊਗਾ ਜੀ ਸੂਟ ਤੇ ਬਹੁਤ ਹੀ ਪਿਆਰਾ ਜਿਹਾ ਇਹਦਾ ਸਟੱਫ ਹੈ। ਬਰਬਰੀ ਕਾਟਨ ਤੇ ਇਹ ਰੈਡੀ ਕਰਿਆ ਜੀ ਆਪਾਂ, ਬਰਬਰੀ ਕਾਟਨ ਦਾ ਇਹਦੇ ਨਾਲ ਦੁਪੱਟਾ ਰੈਡੀ ਕਰਿਆ। ਬਹੁਤ ਫਿਨਿਸ਼ਿੰਗ ਦੇ ਨਾਲ ਇਹਦੇ ਤੇ ਲੈਸ ਲਗਾਈ ਹੈ ਜੀ, ਵਰਕ ਨਾਲ ਦੀ ਆਪਾਂ ਇਹਦੇ ਤੇ ਲੈਸ ਦਿੱਤੀ ਹੈ, ਗੁੰਮ ਲੈਸ ਲਗਾਈ ਹੈ ਜੀ। ਪੂਰਾ 2.5 ਮੀਟਰ ਦਾ ਦੁਪੱਟਾ ਆਊਗਾ ਜੀ, ਖੁੱਲ੍ਹਾ ਡੁੱਲ੍ਹਾ।
ਅਗਲਾ ਸੂਟ ਆਪਣਾ ਜਿਹੜਾ ਰੈਡੀ ਹੋਇਆ ਜੀ, ਇਹ ਹੈਗਾ ਜੀ ਲਾਈਨਿੰਗ ਜਾਰਜੱਟ ਦਾ। ਲਾਈਨਿੰਗ ਜਾਰਜੱਟ ਦਾ ਸਟੱਫ ਆਊਗਾ ਜੀ ਇਸ ਤਰ੍ਹਾਂ ਉੱਪਰ ਤੱਕ ਇਹਦੇ। ਬਹੁਤ ਸੋਹਣਾ ਜਿਹਾ ਕਲਰ ਹੈ ਜੀ। ਵੀਡੀਓ ਦੇ ਵਿੱਚ ਓਨਾ ਸੋਹਣਾ ਨਹੀਂ ਆ ਰਿਹਾ ਜਿੰਨਾ ਇਹ ਸੋਹਣਾ ਕਲਰ ਹੈ। ਫਰਕ ਆ ਰਿਹਾ ਜੀ ਵੀਡੀਓ ਦੇ ਵਿੱਚ ਕਲਰ ਦਾ, ਬਹੁਤ ਲਾਈਟ ਆ ਰਿਹਾ ਜੀ। ਬਹੁਤ ਸੋਹਣਾ ਜਿਹਾ ਕਲਰ ਹੈ। ਇਸ ਤਰ੍ਹਾਂ ਇਹਦੇ ਉੱਤੇ ਆਪਾਂ ਸਾਰੇ ਦੇ ਉੱਪਰ ਫੁੱਲ ਪਾਏ ਆ ਜੀ ਉੱਪਰ ਤਿੱਕਰ। ਇਹ ਜੀ ਜਿਹੜਾ ਇਹ ਡਿਜ਼ਾਈਨ ਆ, ਇਹ ਸੀਗਾ ਜੀ ਹੈਂਡ ਵਰਕ ਦਾ, ਵੀ ਮਤਲਬ ਜਿਹੜਾ ਨੀਡਲ ਵਰਕ ਨਾਲ ਆਪਣਾ ਗੰਢ ਤੋਪੇ ਦਾ ਡਿਜ਼ਾਈਨ ਹੁੰਦਾ ਜੀ, ਉਸ ਤਰ੍ਹਾਂ ਦਾ ਡਿਜ਼ਾਈਨ ਸੀ। ਕਸਟਮਰ ਦੀ ਚੋਇਸ ਸੀ ਵੀ ਇਹਨੂੰ ਅਸੀਂ ਮਸ਼ੀਨ ਵਰਕ 'ਚ ਕਰਨਾ। ਫਿਰ ਅਸੀਂ ਉਸੇ ਤਰ੍ਹਾਂ ਦੇ ਹੀ ਬਣਾਏ ਹੈ ਜੀ। ਕੋਸ਼ਿਸ਼ ਕਰੀ ਹੈ ਵੀ ਗੰਢ ਤੋਪੇ ਵਰਗਾ ਡਿਜ਼ਾਈਨ ਹੀ ਬਣ ਜੇ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ। ਇਸ ਤਰ੍ਹਾਂ ਆਪਾਂ ਇਹਦਾ ਡਿਜ਼ਾਈਨ ਬਣਾਇਆ, ਬਾਹਾਂ ਦੇ ਉੱਪਰ ਇਹਦਾ ਵਰਕ ਨਹੀਂ ਕੀਤਾ ਜੀ ਤੇ ਮੈਚਿੰਗ ਇਹਦੇ ਨਾਲ ਬਾਟਮ ਬਣਾਈ ਹੈ ਜੀ। ਜਿਵੇਂ ਦਾ ਇਹਦਾ ਵਰਕ ਹੈ, ਉਸ ਤਰ੍ਹਾਂ ਦੀ ਇਹਦੇ ਨਾਲ ਆਫ ਵਾਈਟ ਕਲਰ the bottom ਆ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਹੁਣ ਕਲਰ ਆ ਰਿਹਾ ਜੀ, ਇਹ ਇਹਦਾ ਪ੍ਰੋਪਰ ਕਲਰ ਹੈ ਸ਼ਰਟ ਦਾ। ਜੇ ਕੱਲਾ ਸ਼ਰਟ ਦੇ ਉੱਪਰ ਲਾਉਣੇ ਆ ਤਾਂ ਪੂਰਾ ਇਹ ਕਲਰ ਡਲ ਹੋ ਜਾਂਦਾ ਜੀ। ਇਹਦੇ ਨਾਲ ਬਾਟਮ ਆਊਗੀ, ਇਹ ਸ਼ਰਟ ਆਊਗੀ, 2.5-2.5 ਮੀਟਰ ਦੀ ਕੱਟ ਆਊਗੀ ਜੀ। ਬਹੁਤ ਪਿਆਰਾ ਸੂਟ ਬਣ ਕੇ ਵੀ ਰੈਡੀ ਹੋਇਆ ਜੀ। ਇਹ ਵਿਦਆਊਟ ਦੁਪੱਟਾ ਰੈਡੀ ਕਰਾਇਆ ਜੀ ਕਸਟਮਰ ਨੇ। ਆਪਾਂ ਔਨ ਆਰਡਰ he suit ready ਕਰਦੇ ਹਾਂ ਜੀ। ਤੁਸੀਂ ਕਿਸੇ ਵੀ ਭੈਣ ਨੇ ਸੂਟ ਆਪਣੇ ਤੋਂ ਰੈਡੀ ਕਰਾਉਣੇ ਹੋਣ, ਤੁਸੀਂ ਆਪਣਾ ਡਿਜ਼ਾਈਨ ਦੇ ਕੇ ਜਾਂ ਕੋਈ ਸਾਡਾ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਤੋਂ ਉਸੇ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ। ਜਿਵੇਂ ਦਾ ਤੁਸੀਂ ਸਟੱਫ ਕਹੋਗੇ ਜੀ, ਜਿਵੇਂ ਦਾ ਤੁਸੀਂ ਵਰਕ ਕਹੋਗੇ, ਆਪਾਂ ਸੇਮ ਤੁਹਾਨੂੰ ਕਰਕੇ ਦੇਵਾਂਗੇ ਜੀ। ਇਹ ਵਾਲਾ ਸੂਟ ਬਣਿਆ ਜੀ ਬਲੈਕ ਕਲਰ ਤੇ, ਕਾਟਨ ਦਾ ਸਟੱਫ ਆਊਗਾ ਜੀ। ਬਹੁਤ ਸੋਹਣਾ ਕਾਟਨ ਦਾ ਸਟੱਫ ਹੈ। ਇਹਦਾ ਵੀ ਬਲੈਕ ਕਲਰ ਕਰਕੇ ਪੂਰਾ ਇਹ ਕਲੀਅਰ ਨਹੀਂ ਆ ਰਿਹਾ ਜੀ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਤੇ ਬਹੁਤ ਜ਼ਿਆਦਾ ਸਫਾਈ ਦੇ ਨਾਲ ਕੰਮ ਹੋਇਆ। ਪੂਰਾ ਜੈਡ ਬਲੈਕ ਕਲਰ ਹੈ ਜੀ ਇਹਦਾ, ਜੈਡ ਬਲੈਕ ਕਲਰ ਹੈ। ਵੀਡੀਓ ਦੇ ਵਿੱਚ ਨਾ ਇਹ ਗ੍ਰੇ ਜਿਹਾ ਆ ਜਾਂਦਾ, ਲੇਕਿਨ ਪੂਰਾ ਜੈਡ ਬਲੈਕ ਕਲਰ ਹੈ। ਇਸ ਤਰ੍ਹਾਂ ਇਹਦਾ ਗਲੇ ਤੇ ਵਰਕ ਆਊਗਾ। ਇਹ ਆਪਾਂ ਵੀਡੀਓ ਵੀ ਪਾਈ ਸੀ ਜੀ ਸ਼ਾਰਟਸ ਦੇ ਵਿੱਚ, ਉੱਥੋਂ ਹੀ ਇਹ ਪਸੰਦ ਕਰਕੇ ਉਹਨਾਂ ਨੇ ਇਹ ਸੂਟ ਰੈਡੀ ਕਰਵਾਇਆ। ਬਹੁਤ ਆਪਣੇ ਪਿਆਰੇ ਜਿਹੇ ਕਸਟਮਰ ਹੈ ਜੀ ਜਿਨ੍ਹਾਂ ਦਾ ਇਹ ਸੂਟ ਹੈ। ਇਹ ਦੇਖੋ, ਪੂਰਾ ਗਰਲਿਸ਼ ਲੁੱਕ ਦਾ ਸੂਟ ਹੈ ਇਹ। ਇਹ ਬਾਹਾਂ ਤੇ ਕੰਮ ਆ ਜਾਊਗਾ ਜੀ, ਦੋਨੇ ਬਾਜੂ ਤੇ ਇਸ ਤਰ੍ਹਾਂ ਇਹਦੇ ਤੇ ਕੰਮ ਆਊਗਾ। ਘੇਰੇ ਤੇ ਨਹੀਂ ਹੈਗਾ ਜੀ, ਓਨਲੀ ਬਾਜੂ, ਓਨਲੀ ਬਾਜੂ ਤੇ ਗਲਾ ਬਣਾਇਆ ਆਪਾਂ। ਬਿਲਕੁਲ ਵੀਡੀਓ ਵਾਲੇ ਹੀ ਸਾਰੇ ਕਲਰ ਲਾਏ ਆ, ਵੀਡੀਓ ਵਾਲਾ ਹੀ ਸਾਰਾ ਸੂਟ ਸੇਮ ਆਪਾਂ ਰੈਡੀ ਕਰਕੇ ਦਿੱਤਾ ਜੀ, ਜਿਵੇਂ ਦੀ ਉਹਨਾਂ ਦੀ ਚੋਇਸ ਸੀਗੀ। ਤੇ ਇਹਦੇ ਨਾਲ ਆਪਾਂ ਸੇਮ ਦੁਪੱਟਾ ਰੈਡੀ ਕਰਕੇ ਦਿੱਤਾ ਜੀ।
ਸੇਮ ਆਪਾਂ ਦੁਪੱਟਾ ਰੈਡੀ ਕਰਕੇ ਦਿੱਤਾ ਜੀ। ਤੁਸੀਂ ਸਾਡੀਆਂ ਵੀਡੀਓ ਚੈੱਕ ਕਰ ਸਕਦੇ ਹੋ, ਸੂਟ ਦੀ ਵੀਡੀਓ ਵੀ ਪਾਈ ਹੋਈ ਆ। ਇਹ ਦੇਖੋ ਜੀ, ਇਹ ਵਾਲਾ ਇਹਦੇ ਨਾਲ ਦੁਪੱਟਾ ਆਊਗਾ ਸੇਮ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਜਿਵੇਂ ਦਾ ਤੁਸੀਂ ਸਟੱਫ ਕਹੋਗੇ, ਜਿਵੇਂ ਦਾ ਤੁਸੀਂ ਵਰਕ ਕਹੋਗੇ, ਆਪਾਂ ਉਹਨੂੰ ਤੁਹਾਨੂੰ ਸੇਮ ਸੇਮ ਟੂ ਸੇਮ ਕਰਕੇ ਦੇਵਾਂਗੇ ਜੀ। ਇਹ ਦੇਖੋ ਜੀ, ਇਹ ਹੈਗਾ ਜਾਰਜੱਟ ਦੇ ਸਟੱਫ ਦੇ ਉੱਪਰ ਬਣਿਆ ਹੋਇਆ ਜੀ। ਇਹ ਵੀ ਬਹੁਤ ਆਪਾਂ ਸੂਟ ਇਹਦੇ ਰੈਡੀ ਕਰਤੇ ਜੀ। ਇਹ ਘੇਰੇ ਦਾ ਡਿਜ਼ਾਈਨ ਆਊਗਾ, ਫੁੱਲ ਹੈਵੀ ਘੇਰਾ ਬਣਿਆ ਜੀ, ਫੁੱਲ ਹੈਵੀ ਇਹਦਾ ਗਲਾ ਬਣਿਆ ਤੇ ਇਹਦੀਆਂ ਬਾਜੂ ਬਣੀਆਂ ਜੀ। ਇਹ ਆਪਾਂ ਬਾਟਮ ਤੇ ਵੀ ਕਰਿਆ ਹੋਇਆ ਹੈ ਜੀ, ਪਰ ਇਹ ਕਸਟਮਰ ਨੇ ਬਿਨਾਂ ਬਾਟਮ ਤੋਂ ਬਣਵਾਇਆ ਜੀ। ਇਹ ਆਪਾਂ ਬਾਟਮ ਤੇ ਵੀ ਡਿਜ਼ਾਈਨ ਬਣਵਾ ਸਕਦੇ ਹਾਂ। ਕੰਮ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਤੇ ਬਹੁਤ ਹੀ ਸਫਾਈ ਦੇ ਨਾਲ ਕੰਮ ਹੋਇਆ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। Hand work, machine work, paint work, ਆਪਣੇ ਕੋਲੇ ਆਲ ਟਾਈਪ ਵਰਕ ਹੈ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਆਪਣੀ ਮਨਪਸੰਦ ਦਾ। ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.